ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਸੰਗਤਾਂ ਦਾ ਧੰਨਵਾਦ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਧੰਨ ਧੰਨ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਜੰਨਤ ਦੇ ਦਰਬਾਰ ਦੇ ਉੱਤੇ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਨਾਂ ਦੀ ਬਰਸੀ ਮਨਾਈ ਜਾਂਦੀ ਆ। ਸੋ ਧੰਨਵਾਦੀ ਹਾਂ। ਲੋ ਸਰਵਣ ਕਰੋ, ਪੰਜ ਮਿੰਟ ਦਾ ਸਮਾਂ ਨਸੀਬ ਹੋਇਆ। ਦਰ ਤੇਰੇ ਤੇ ਸੰਗਤਾਂ ਆਈਆਂ, ਦਰ ਤੇਰੇ ਤੇ ਸੰਗਤਾਂ ਆਈਆਂ, ਤੂੰ ਦੇ ਮੁਰਾਦ ਫਕੀਰਾ। ਦਰ ਤੇਰੇ ਤੇ ਸੰਗਤਾਂ ਆਈਆਂ, ਤੂੰ ਦੇ ਮੁਰਾਦ ਫਕੀਰਾ। ਉਹ ਜਿੱਤੇ ਦਾ ਮੁੱਲ ਕੌਡੀ ਪੈਂਦਾ ਤੇ ਕਿਤੇ ਹਾਰੇ ਦਾ ਮੁੱਲ ਹੀਰਾ। ਜਿੱਤੇ ਦਾ ਮੁੱਲ ਕੌਡੀ ਪੈਂਦਾ, ਹਾਰੇ ਦਾ ਮੁੱਲ ਹੀਰਾ। ਜੋ ਨਾ ਰਮਜ ਫਕਰ ਦੀ ਬੁੱਝੇ, ਉਹ ਬੇਗੁਰਾਈ ਪੀਰਾ। ਜੋ ਨਾ ਰਮਜ ਫਕਰ ਦੀ ਬੁੱਝੇ, ਉਹ ਬੇਗੁਰਾਈ ਪੀਰਾ। ਯਮਲਾ ਕਹਿੰਦਾ ਮੰਨ ਜਾ ਸਾਈਆਂ, ਤੇ ਤੇਰੀਆਂ ਕਿਉਂ ਨੇ ਬੇਪਰਵਾਹੀਆਂ। ਕੁੱਲੀ ਵਾਲਿਆ ਫਕੀਰਾ, ਬਾਬਾ ਮਿਹਰ ਕਰ ਦੇ, ਜਿਹਦੀ ਲਿਖੀ ਤੂੰ ਛਟਾਂਕੀ ਉਹਦਾ ਸ਼ੇਰ ਕਰ ਦੇ। ਕੁੱਲੀ ਵਾਲਿਆ ਫਕੀਰਾ, ਕੁੱਲੀ ਵਾਲਿਆ ਫਕੀਰਾ, ਬਾਬਾ ਮਿਹਰ ਕਰ ਦੇ, ਜਿਹਦੀ ਲਿਖੀ ਤੂੰ ਛਟਾਂਕੀ ਉਹਦਾ ਸ਼ੇਰ ਕਰ ਦੇ। ਕੁੱਲੀ ਵਾਲਿਆ ਫਕੀਰਾ। ਖੋਲ ਸੁੱਖਾਂ ਦੇ ਖਜ਼ਾਨੇ, ਤੇਰੇ ਹੱਥ ਚਾਬੀਆਂ। ਖੋਲ ਸੁੱਖਾਂ ਦੇ ਖਜ਼ਾਨੇ, ਤੇਰੇ ਹੱਥ ਚਾਬੀਆਂ। ਪਈਆਂ ਚੀਜ਼ਾਂ ਸੀ ਉਹਨੇ ਕਾਂ ਤੇਰੇ ਕੋਲ ਰੱਖੀਆਂ। ਪਈਆਂ ਚੀਜ਼ਾਂ ਸੀ ਉਹਨੇ ਕਾਂ ਤੇਰੇ ਕੋਲ ਰੱਖੀਆਂ। ਪਾਵਾਂ ਦੁੱਖੋਂ ਛੁਟਕਾਰਾ।
ਪਾਵਾਂ ਦੁੱਖੋਂ ਛੁਟਕਾਰਾ ਬਾਬਾ ਐਸਾ ਵਰ ਦੇ, ਜਿਹਦੀ ਲਿਖੀ ਤੂੰ ਛਟਾਂਕੀ ਪੂਰਾ ਸੇਰ ਕਰ ਦੇ। ਜਿਹਦੀ ਲਿਖੀ ਤੂੰ ਛਟਾਂਕੀ ਪੂਰਾ ਸੇਰ ਕਰ ਦੇ, ਕੁੱਲੀ ਵਾਲਿਆ ਫਕੀਰਾ। ਸਾਧੂ ਸੰਤ ਤੇ ਫਕੀਰ ਤਿੰਨੇ ਰੱਬ ਦੇ ਵਜ਼ੀਰ। ਸਾਧੂ ਸੰਤ ਤੇ ਫਕੀਰ ਤਿੰਨੇ ਰੱਬ ਦੇ ਵਜ਼ੀਰ। ਛੱਡਣ ਸੁੱਖ ਤੇ ਸਵਾਦ, ਰੋਲਣ ਮਿੱਟੀ 'ਚ ਸਰੀਰ। ਸਾਨੂੰ ਦੁੱਖਾਂ ਤੋਂ ਬਚਾਉਂਦੇ, ਸਾਨੂੰ ਦੁੱਖਾਂ ਤੋਂ ਬਚਾਉਂਦੇ, ਆਪ ਦੁੱਖ ਜਰਦੇ। ਜਿਹਦੀ ਲਿਖੀ ਤੂੰ ਛਟਾਂਕੀ ਪੂਰਾ ਸੇਰ ਕਰ ਦੇ, ਕੁੱਲੀ ਵਾਲਿਆ ਫਕੀਰਾ। ਬਾਬਾ ਜੰਬਲੇ ਦੀ ਤੂੰ ਵੀ ਜਸ ਤੇਰਾ ਗਾਉਂਦੀ ਏ। ਬਾਬਾ ਜੰਬਲੇ ਦੀ ਤੂੰ ਵੀ ਜਸ ਤੇਰਾ ਗਾਉਂਦੀ ਏ। ਤੇਰੇ ਨਾਮ ਤੋਂ ਬਗੈਰ ਸਾਰਾ ਖਾਲੀ ਸੰਸਾਰ। ਤੇਰੇ ਨਾਮ ਤੋਂ ਬਗੈਰ ਸਾਰਾ ਖਾਲੀ ਸੰਸਾਰ। ਤੁਸਾਂ ਲੱਖਾਂ ਲੋਕ ਤਾਰੇ, ਤੁਸਾਂ ਲੱਖਾਂ ਲੋਕ ਤਾਰੇ, ਬਾਬਾ ਮਿਹਰ ਕਰ ਦੇ। ਜਿਹਦੀ ਲਿਖੀ ਤੂੰ ਛਟਾਂਕੀ ਪੂਰਾ ਸੇਰ ਕਰ ਦੇ। ਜਿਹਦੀ ਲਿਖੀ ਤੂੰ ਛਟਾਂਕੀ ਪੂਰਾ ਸੇਰ ਕਰ ਦੇ, ਕੁੱਲੀ ਵਾਲਿਆ ਫਕੀਰਾ, ਕੁੱਲੀ ਵਾਲਿਆ ਫਕੀਰਾ। ਸੋ ਧੰਨਵਾਦ ਕੀਤਾ ਜਾਂਦਾ ਜਿਨ੍ਹਾਂ ਜਿਨ੍ਹਾਂ ਨੇ ਧੰਨ ਧੰਨ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦੇ ਨਾਂ ਤੋਂ ਮੈਂ ਅਰਦਾਸ ਕਰਾਈ ਆ। ਬਾਬਾ ਜੀ ਕਿਰਪਾ ਕਰਨ, ਸਿਰ ਤੇ ਮਿਹਰ ਭਰੀ ਹੱਥ ਰੱਖਣ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।